ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਅੱਜ ਦੇ ਨਵੇਂ ਬਲੌਗ ਦੇ ਵਿੱਚ। ਤੇ ਅੱਜ ਆਪਣਾ ਦੋਨੇ ਟਰੈਕਟਰਾਂ ਦੀ ਆਵਾਜ਼ ਚੈੱਕ ਕਰਦੇ ਹਾਂ। ਇੱਕ ਆਪਣੇ ਕੋਲ ਹੈਗਾ 93 ਮਾਡਲ, ਇੱਕ ਹੈਗਾ 84 ਮਾਡਲ। ਇਹਨਾਂ ਦੋਨਾਂ ਦੀ ਆਵਾਜ਼ ਦਾ ਮੈਨੂੰ ਤਾਂ ਬਹੁਤ ਫਰਕ ਲੱਗਾ। ਜਿਹੜਾ 93 ਮਾਡਲ ਵਾਲਾ, ਇਹ ਜਿਹੜੇ ਉੱਚੇ ਮਾਡਲ 'ਚ ਆਏ ਆ, 90 ਤੋਂ ਲੈ ਕੇ 90, 91, 92, 93, 94 ਤਾਈਂ ਆਏ ਹੈ, ਇਹਨਾਂ ਦੀ ਆਵਾਜ਼ ਥੋੜ੍ਹੀ ਜਿਹੀ ਭਾਰੀ ਆਈ ਹੈ। ਜਦੋਂ ਆਪਾਂ ਸਟਾਰਟ ਕਰਦੇ ਹਾਂ, ਥੋੜ੍ਹੀ ਜਿਹੀ ਇਹ ਭਾਰੀ ਆਵਾਜ਼ ਕੱਢਦੇ। ਜਿਹੜੇ ਨੀਵੇਂ ਮਾਡਲ ਦੇ ਆ ਗਏ ਸੀਗੇ, ਇਹਨਾਂ ਦੀ ਆਵਾਜ਼ ਥੋੜ੍ਹੀ ਜਿਹੀ ਤਿੱਖੀ ਹੈ। ਅਤੇ ਜਿਹੜਾ 93 ਮਾਡਲ ਵਾਲਾ, ਇਹਦਾ ਆਪਣਾ ਇੰਜਨ ਉਂਜਨ ਜਮਾਂ, ਪੰਪ ਪੁੰਪ ਜਮਾਂ ਸਾਰਾ ਕੁਛ ਓਕੇ ਹੈ ਜਮਾਂ। ਇੰਜਨ ਵੀ ਹੁਣੀ ਕਰਵਾਇਆ, 6 ਕੁ ਮਹੀਨੇ ਹੋਏ ਆ ਹਜੇ, ਪੰਪ ਵੀ ਜਮਾਂ ਤਿਆਰ ਹੈ, ਸਾਰੀ ਚੀਜ਼ ਜਮਾਂ ਓਕੇ ਰਿਪੋਰਟ ਹੈ ਇਹਦੀ। ਅਤੇ ਆਜੋ ਆਪਾਂ ਸਟਾਰਟ ਕਰਦੇ ਹਾਂ ਇਹਨੂੰ ਅਤੇ ਇਹਦੀ ਆਵਾਜ਼ ਆਪਾਂ ਚੈੱਕ ਕਰਦੇ ਹਾਂ 93 ਮਾਡਲ ਵਾਲੇ ਦੀ ਪਹਿਲਾਂ। ਅਤੇ ਲਓ ਜੀ, ਹੁਣ ਆਪਾਂ ਲੱਗੇ ਹਾਂ ਸਟਾਰਟ ਕਰਨ ਇਸ ਨੂੰ, 93 ਮਾਡਲ ਵਾਲੇ ਨੂੰ। ਇਹਦੀ ਆਪਾਂ ਆਵਾਜ਼ ਚੈੱਕ ਕਰਦੇ ਹਾਂ। ਇਹਦੀ ਆਵਾਜ਼ ਥੋੜ੍ਹੀ ਜਿਹੀ ਭਾਰੀ ਹੈ, ਚੰਗੀ ਤਰ੍ਹਾਂ ਵੇਖ ਸਕਦੇ ਹੋ ਤੁਸੀਂ। ਇਹ ਆਵਾਜ਼ ਭਾਰੀ ਕੱਢਦਾ, ਕੜਕ ਤਾਂ ਪੂਰੀ ਹੈ, ਆਵਾਜ਼ ਇਹਦੀ ਭਾਰੀ ਹੈ। ਇਹਦੀ ਤੁਸੀਂ ਚੈੱਕ ਕਰ ਲਈ ਹੁਣ ਵਧੀਆ ਤੁਸੀਂ ਆਪ ਤਾਂ। ਹੁਣ ਆਪਾਂ ਚੱਲਦੇ ਹਾਂ ਦੂਜੇ ਉਹਦੇ ਕੋਲੇ। ਹੁਣ ਉਹਦੀ ਆਵਾਜ਼ ਤੁਹਾਨੂੰ ਚੈੱਕ ਕਰਕੇ ਦਿਖਾਉਣੀ ਹੈ ਵੀ ਕਿ ਉਹਦੀ ਥੋੜ੍ਹੀ ਜਿਹੀ ਤਿੱਖੀ ਆਵਾਜ਼ ਕੱਢਦਾ ਉਹ। ਅਤੇ ਚੱਲਦੇ ਹਾਂ ਆਪਾਂ ਉਹਦੇ ਕੋਲੇ ਅਤੇ ਹੁਣ ਆਹ ਦੇਖਾਂਗੇ ਵੀ ਇਹਦੀ ਤਾਂ ਆਵਾਜ਼ ਸੀਗੀ ਨਾ ਥੋੜ੍ਹੀ ਜਿਹੀ ਭਾਰੀ, ਉਹ ਸੀਗਾ 93। ਅਤੇ ਹਾਂਜੀ, ਹੁਣ ਆਪਾਂ ਇਹਦੀ ਆਵਾਜ਼ ਚੈੱਕ ਕਰਦੇ ਹਾਂ। ਇਹ ਹੈਗਾ 84 ਮਾਡਲ ਅਤੇ ਆਹ ਤਾਂ ਤੁਸੀਂ ਆਪਣੀਆਂ ਵੀਡੀਓ 'ਚ ਕਈਆਂ 'ਚ ਦੇਖਿਆ ਹੋਊਗਾ, ਸਾਰੀਆਂ 'ਚ ਹੀ ਦੇਖਿਆ ਲਗਭਗ। ਅਤੇ ਹੁਣ ਆਪਾਂ 93 ਮਾਡਲ ਵਾਲੇ ਨਾਲੋਂ ਇਹਦੀ ਆਵਾਜ਼ ਦਾ ਦਿਨੇ ਕਿੰਨਾ ਕੁ ਫਰਕ ਹੈ। ਲਾਈਟਾਂ ਜਗਦੀਆਂ ਛੱਡ ਗਏ, ਹੁਣ ਦੇਖਾਂਗੇ। ਇਹਦੀ ਆਵਾਜ਼ ਦੇਖੋ ਤੁਸੀਂ, ਇਹ ਛੱਡ ਛੱਡ ਕੇ ਮਾਰਦਾ। ਆਵਾਜ਼ ਤਿੱਖੀ ਆ ਉਹਦੇ ਨਾਲੋਂ ਇਹਦੀ। ਦੋਨਾਂ ਦੀ ਆਵਾਜ਼ ਦਾ ਫਰਕ ਪੈ ਗਿਆ ਨਾ।
ਹਾਂਜੀ ਦੋਸਤੋ, ਹੁਣ ਤੁਸੀਂ ਆਵਾਜ਼ ਦਾ ਦੋਨਾਂ ਦਾ ਫਰਕ ਦੇਖ ਲਿਆ, deferens ਦੇਖ ਲਿਆ ਆਵਾਜ਼ ਦਾ ਵੀ ਕਿੰਨਾ ਦੋਨਾਂ ਦਾ ਇਹਨਾਂ ਦਾ ਫਰਕ ਹੈ। ਹੁਣ ਕਈ ਆਪਾਂ ਆਖ ਦਿੰਦੇ ਹਾਂ ਵੀ ਪੰਪ ਵਾਲੇ ਦੀ ਗਲਤੀ ਰਹੇਗੀ। ਪੰਪ ਵਾਲੇ ਦਾ ਕੰਮ ਹੁੰਦਾ ਇੱਕ ਤਾਂ ਟਰੈਕਟਰ ਵੀ ਖਿਚਾਈ ਨਾ ਕਰੇ, ਉਹਦੀ ਜ਼ਿੰਮੇਵਾਰੀ ਹੁੰਦੀ ਹੈ, ਅਤੇ ਇੱਕ ਹੁੰਦੀ ਹੈ ਡੀਜ਼ਲ ਦੀ ਅਤੇ ਵਿੱਚ ਸਮਾਨ ਦੀ। ਪੰਪ ਵਾਲੇ ਦੀ ਇੰਨੀ ਜ਼ਿੰਮੇਵਾਰੀ ਹੁੰਦੀ ਹੈ ਇਕੱਲੀ ਵੀ ਸਮਾਨ ਉਹਨੇ ਸਾਰਾ ਜੈਨੂਅਨ ਪਾ ਕੇ ਵੀ ਅਗਲਾ ਆਪਾਂ ਨੂੰ ਦਿਖਾ ਦਿੰਦਾ, ਅਤੇ ਡੀਜ਼ਲ ਵੱਧ ਘੱਟ ਖਾਂਦਾ, ਉਹ ਪੰਪ ਵਾਲੇ ਦੀ ਗਲਤੀ ਹੁੰਦੀ ਹੈ, ਉਹ ਪੰਪ ਉੱਥੋਂ ਸੈਟਿੰਗ ਕਰਕੇ ਦਿੰਦਾ। ਫਿਰ ਦੂਜੀ ਤੀਜੀ ਗੱਲ ਹੋ ਗਈ ਜੀ ਵੀ ਜਿਹੜਾ ਖਿਚਾਈ ਨਹੀਂ ਕਰਨੀ, ਖਿਚਾਈ ਵੀ ਪੰਪ ਸਿਰ 'ਤੇ ਹੁੰਦੀ ਹੈ ਅਤੇ ਆਹ ਚੀਜ਼ਾਂ। ਬਾਕੀ ਆਵਾਜ਼ ਅਤੇ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਹੁੰਦੀਆਂ, ਇਹ ਹੁੰਦਾ ਜਿਹੜਾ ਆਪਾਂ ਮਿਸਤਰੀ ਆਪਣੇ ਆਮ ਜਿਹੜੇ ਦੂਜੇ ਹੁੰਦੇ ਆ, ਆਹ ਜਿਹੜੇ ਇਹਨਾਂ ਨੂੰ ਜੜਦੇ ਆ ਪੰਪ ਨੂੰ ਇੱਥੇ ਲਿਆ ਕੇ, ਉਹਨਾਂ ਦੇ ਸਿਰ 'ਤੇ ਹੁੰਦੀ ਹੈ ਆਵਾਜ਼ ਸੈੱਟ ਕਰਨੀ ਟਰੈਕਟਰ ਦੀ। ਇਹਨੂੰ ਪੰਪ ਵਾਲੇ ਦਾ ਕੰਮ ਤਾਂ ਹੁੰਦਾ ਵੀ ਪੰਪ ਇਕੱਲਾ ਕਰਕੇ ਉਹਨੇ ਛੱਡਤਾ, ਵੀ ਡੀਜ਼ਲ ਵੱਧ ਖਾਵੇ ਜਾਂ ਕੋਈ ਹੋਰ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ, ਉਹ ਤਾਂ ਹੁੰਦੀ ਹੈ ਉਹਦੀ ਜ਼ਿੰਮੇਵਾਰੀ। ਹੁਣ ਜਿਹੜੇ ਨੇ ਇਸ ਨੂੰ ਜੜਨਾ, ਫਿੱਟ ਕਰਨਾ, ਆਹ ਪਲੇਟ ਖੋਲ੍ਹ ਕੇ ਇਹ 'ਤੇ ਘੱਟ ਤੋਂ ਘੱਟ ਅੱਧਾ ਪੌਣਾ ਘੰਟਾ ਪੰਪ ਦੀ ਸੈਟਿੰਗ ਕਰਨ 'ਚ ਖਾ ਜਾਂਦਾ, ਜੇ ਸਹੀ ਸੈਟਿੰਗ ਕਰਦੇ ਹਾਂ ਆਪਾਂ ਜੀ ਟਰੈਕਟਰ ਦੀ। ਫਿਰ ਡਿਗਰੀ ਨਾਲ ਡਿਗਰੀ ਕੱਢ ਕੇ, ਟਾਈਮ ਨਾਲ ਟਾਈਮ ਮਿਲਾ ਕੇ, ਸਾਰੀ ਚੀਜ਼ ਕਰਕੇ ਫਿਰ ਜਾ ਕੇ ਆਵਾਜ਼ ਬਣਦੀ ਹੈ। ਨਹੀਂ ਹਰੇਕ ਮਿਸਤਰੀ ਤੋਂ ਟਰੈਕਟਰ ਦੀ ਆਵਾਜ਼ ਨਹੀਂ ਸੈੱਟ ਹੁੰਦੀ, ਆਵਾਜ਼ ਸੈੱਟ ਕਰਨੀ ਬੜੀ ਔਖੀ ਹੈ। ਇਸ ਚੈਨਲ 'ਤੇ ਵੀਡੀਓ ਪਾਵਾਂਗੇ ਆਪਾਂ ਇਲੈਕਟ੍ਰੋਨਿਕ ਸਟੀਅਰਿੰਗ ਦੀ ਸਾਰੀ ਪੂਰੀ, Ford 3600 ਦੀ ਪਾਵਾਂਗੇ ਆਪਾਂ, ਵੀ ਕਿੰਨਾ ਖਰਚਾ ਆਉਂਦਾ ਸਾਰੀ ਚੀਜ਼ ਦੱਸ ਦਾਂਗੇ। ਅਤੇ ਆਪਣੀ ਵੀਡੀਓ ਨੂੰ ਵਧੀਆ ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਕਰਿਓ ਸਬਸਕ੍ਰਾਈਬ।